ਅੱਖਾਂ ਵਾਲਾ ਕੁਝ ਨਾ ਵੇਖੇ, ਕੁਝ ਸਮਝ ਨਹੀਂ ਆਉਂਦੀ। ਅੱਖਾਂ ਵਾਲਾ ਕੁਝ ਨਾ ਵੇਖੇ, ਕੁਝ ਸਮਝ ਨਹੀਂ ਆਉਂਦੀ। ਅੰਨ੍ਹਾ ਦੁਨੀਆ ਦੇਖੇ, ਕੁਝ ਸਮਝ ਨਾ ਆਉਂਦੀ। ਤੰਦਰੁਸਤ ਵੀ ਲੰਗੜੇ ਲੂਲੇ ਬਣਦੇ ਵੇਖੇ, ਕੁਝ ਸਮਝ ਨਾ ਆਉਂਦੀ। ਭਿੱਖ ਮੰਗ ਕੇ ਤੁਰ ਜੇ ਠੇਕੇ, ਕੁਝ ਸਮਝ ਨਾ ਆਉਂਦੀ। ਦੋ ਘੁੱਟ ਪੀ ਕੇ ਮੱਥਾ ਟੇਕੇ, ਕੁਝ ਸਮਝ ਨਾ ਆਉਂਦੀ। ਇਹ ਕੈਸਾ ਅੰਨ੍ਹਾ ਜਿਹਨੂੰ ਕੋਈ ਨਾ ਵੇਖੇ, ਕੁਝ ਸਮਝ ਨਾ ਆਉਂਦੀ। ਰੱਬ ਦਾ ਲਿਖਿਆ ਕਿਸ ਦੇ ਲੇਖੇ, ਕੁਝ ਸਮਝ ਨਾ ਆਉਂਦੀ। ਅੱਖਾਂ ਵਾਲਾ ਕੁਝ ਨਾ ਵੇਖੇ, ਕੁਝ ਸਮਝ ਨਾ ਆਉਂਦੀ। ਅੰਨ੍ਹਾ ਦੁਨੀਆ ਵੇਖੇ, ਕੁਝ ਸਮਝ ਨਾ ਆਉਂਦੀ। ਅੰਨ੍ਹਾ ਦੁਨੀਆ ਵੇਖੇ, ਕੁਝ ਸਮਝ ਨਾ ਆਉਂਦੀ।